ਦੋਸਤੋ, ਮਨੁੱਖਤਾ ਦੀ ਭਲਾਈ ਸੰਸਥਾ ਵਾਲਾ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ, ਜਿਸ ਨੂੰ ਸੋਸ਼ਲ ਮੀਡੀਆ ਉੱਤੇ ਤੁਸੀਂ ਰੋਜ਼ ਕਿਸੇ ਨਾ ਕਿਸੇ ਵੀਡੀਓ ਵਿੱਚ ਜ਼ਰੂਰ ਦੇਖਦੇ ਹੋਵੋਗੇ, ਜਿੱਥੇ ਇਹ ਬੇਸਹਾਰਾ ਲੋਕਾਂ ਨੂੰ, ਜਿਨ੍ਹਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੁੰਦਾ, ਜੋ ਸੜਕਾਂ ਤੇ ਰੁਲਦੇ ਫਿਰਦੇ ਹਨ ਜਾਂ ਫਿਰ ਜਿਹੜੇ ਮੈਂਟਲੀ ਤੌਰ ਤੇ ਅਪਸੈਟ ਹੁੰਦੇ ਹਨ ਤੇ ਦੁਨੀਆਂਦਾਰੀ ਬਾਰੇ ਉਹਨਾਂ ਨੂੰ ਕੋਈ ਇਲਮ ਨਹੀਂ ਹੁੰਦਾ, ਅਜਿਹੇ ਲੋਕਾਂ ਨੂੰ ਗੁਰਪ੍ਰੀਤ ਸਿੰਘ ਮਿੰਟੂ ਪਹਿਲਾਂ ਲੱਭਦਾ ਏ ਤੇ ਫਿਰ ਉਹਨਾਂ ਨੂੰ ਚੁੱਕ ਕੇ ਆਪਣੀ ਸੰਸਥਾ ਵਿੱਚ ਲਿਜਾ ਕੇ ਉਹਨਾਂ ਨੂੰ ਨਵ੍ਹਾਉਂਦਾ ਧਵਾਉਂਦਾ, ਨਵੇਂ ਕੱਪੜੇ ਪਾਉਂਦਾ ਤੇ ਜੇਕਰ ਕੋਈ ਮੈਂਟਲੀ ਅਪਸੈਟ ਹੁੰਦਾ ਜਾਂ ਫਿਰ ਕਿਸੇ ਦੇ ਕੋਈ ਸੱਟ ਵਗੈਰਾ ਲੱਗੀ ਹੁੰਦੀ ਹੈ ਤਾਂ ਉਸ ਦਾ ਇਲਾਜ ਕਰਵਾਉਂਦਾ ਏ। ਇਹ ਸਾਰਾ ਕੁਝ ਗੁਰਪ੍ਰੀਤ ਸਿੰਘ ਸੋਸ਼ਲ ਮੀਡੀਆ ਉੱਤੇ ਆਪਣੇ ਫੇਸਬੁੱਕ ਪੇਜ ਅਤੇ ਯੂਟਿਊਬ ਚੈਨਲ ਰਾਹੀਂ ਲੋਕਾਂ ਸਾਹਮਣੇ ਸ਼ੇਅਰ ਵੀ ਕਰਦਾ ਏ ਤੇ ਉਸ ਦੀ ਸੰਸਥਾ ਦੇ ਵਿੱਚ ਅੱਜ ਸੈਂਕੜੇ ਹੀ ਅਜਿਹੇ ਲੋਕ ਰਹਿੰਦੇ ਹਨ ਜਿਨ੍ਹਾਂ ਨੂੰ ਮਿੰਟੂ ਪਾਲ ਰਿਹਾ ਏ। ਪਰ ਇਹ ਸਮਾਜ ਸੇਵੀ ਗੁਰਪ੍ਰੀਤ ਸਿੰਘ ਅਸਲੀਅਤ ਵਿੱਚ ਕੌਣ ਹੈ, ਕੀ ਹੈ ਇਸ ਦਾ ਪਰਿਵਾਰਕ ਪਿਛੋਕੜ ਅਤੇ ਇਸ ਦੀ ਸੁਪਨਿਆਂ ਦਾ ਘਰ ਸੰਸਥਾ ਨੂੰ ਚਲਾਉਣ ਲਈ ਗੁਰਪ੍ਰੀਤ ਸਿੰਘ ਕੋਲ ਇੰਨਾ ਪੈਸਾ ਕਿੱਥੋਂ ਆਉਂਦਾ ਹੈ? ਗੁਰਪ੍ਰੀਤ ਸਿੰਘ ਮਿੰਟੂ ਅਤੇ ਉਸ ਦੀ ਸੰਸਥਾ ਦਾ ਅਸਲ ਸੱਚ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਰ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਦੁਨੀਆ ਉੱਤੇ ਬਹੁਤ ਘੱਟ ਲੋਕ ਹੁੰਦੇ ਹਨ ਜੋ ਸਿਰਫ ਲੋਕਾਂ ਲਈ ਜਿਉਂਦੇ ਹਨ ਤੇ ਆਪਣੀ ਸਾਰੀ ਜ਼ਿੰਦਗੀ ਦੂਜਿਆਂ ਦੇ ਲੇਖੇ ਲਾ ਦਿੰਦੇ ਹਨ। ਅੱਜ ਜੇਕਰ ਪੰਜਾਬ ਦੇ ਸਮਾਜ ਸੇਵੀਆਂ ਦੀ ਗੱਲ ਕਰੀਏ ਤਾਂ ਗੁਰਪ੍ਰੀਤ ਸਿੰਘ ਮਿੰਟੂ ਦਾ ਨਾਮ ਸਭ ਤੋਂ ਪਹਿਲਿਆਂ 'ਚੋਂ ਆਉਂਦਾ ਹੈ। ਗੁਰਪ੍ਰੀਤ ਸਿੰਘ ਮਿੰਟੂ ਦਾ ਜਨਮ ਨੌਂ ਅਗਸਤ ਸਾਲ ਉੱਨੀ ਸੌ ਸੱਤਰ ਨੂੰ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਹਸਨਪੁਰ ਵਿੱਚ ਹੋਇਆ। ਇਹਨਾਂ ਦੇ ਪਿਤਾ ਸਰਦਾਰ ਜੋਗਿੰਦਰ ਸਿੰਘ ਇੱਕ ਸਾਬਕਾ ਫੌਜੀ ਸਨ ਤੇ ਮਾਤਾ ਦਾ ਨਾਮ ਦਰਸ਼ਨ ਕੌਰ ਹੈ। ਮਿੰਟੂ ਦੇ ਦੋ ਛੋਟੇ ਭਰਾ ਵੀ ਹਨ, ਜਿਨ੍ਹਾਂ ਵਿੱਚੋਂ ਇੱਕ ਭਰਾ ਨੌਕਰੀ ਕਰਦਾ ਤੇ ਦੂਜਾ ਭਰਾ ਵਿਦੇਸ਼ ਵਿੱਚ ਰਹਿ ਰਿਹਾ ਹੈ। ਹੁੰਦਾ ਕੀ ਹੈ ਕਿ ਕਾਫੀ ਸਮਾਂ ਪਹਿਲਾਂ ਅਚਾਨਕ ਗੁਰਪ੍ਰੀਤ ਦੇ ਪਿਤਾ ਬਹੁਤ ਜ਼ਿਆਦਾ ਬਿਮਾਰ ਪੈ ਗਏ। ਉਹਨਾਂ ਦੇ ਦੋਵੇਂ ਗੁਰਦੇ ਫੇਲ ਹੋ ਗਏ ਸਨ, ਜਿਸ ਕਰਕੇ ਪਰਿਵਾਰ ਨੂੰ ਉਸ ਸਮੇਂ ਕਾਫੀ ਕੁਝ ਝੱਲਣਾ ਪਿਆ। ਘਰ ਦਾ ਬਹੁਤ ਸਾਰਾ ਪੈਸਾ ਪਿਤਾ ਦੀ ਬਿਮਾਰੀ ਉੱਤੇ ਹੀ ਲੱਗ ਗਿਆ, ਪਰ ਫਿਰ ਵੀ ਉਹਨਾਂ ਦੀ ਜਾਨ ਨਾ ਬਚ ਸਕੀ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਿਤਾ ਦੀ ਮੌਤ ਤੋਂ ਬਾਅਦ ਗੁਰਪ੍ਰੀਤ ਸਿੰਘ ਮਿੰਟੂ ਆਪਣੇ ਨਾਨਕੇ ਪਰਿਵਾਰ ਕੋਲ ਜਾ ਕੇ ਰਹਿਣ ਲੱਗ ਪਿਆ ਤੇ ਫਿਰ ਘਰ ਦੀ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਆਉਣ ਤੋਂ ਬਾਅਦ ਗੁਰਪ੍ਰੀਤ ਪ੍ਰਾਪਰਟੀ ਡੀਲਰ ਦਾ ਕੰਮ ਸ਼ੁਰੂ ਕਰਦਾ ਹੈ ਤੇ ਜ਼ਿੰਮੇਵਾਰੀਆਂ ਕਰਕੇ ਉਸ ਦੀ ਪੜ੍ਹਾਈ ਵੀ ਵਿੱਚੇ ਛੁੱਟ ਗਈ, ਜਿਸ ਕਰਕੇ ਉਹ ਜ਼ਿਆਦਾ ਪੜ੍ਹ ਲਿਖ ਨਹੀਂ ਸਕਿਆ। ਇਸੇ ਤਰ੍ਹਾਂ ਕਰਦੇ ਕਰਦੇ ਗੁਰਪ੍ਰੀਤ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਆਪਣੇ ਕੁਝ ਨਜ਼ਦੀਕੀ ਸਾਥੀਆਂ ਦੇ ਨਾਲ ਮਿਲ ਕੇ ਦਿੱਲੀ ਹਾਈਵੇ ਤੇ ਇੱਕ ਸਮਰਾਟ ਨਾਮ ਦਾ ਢਾਬਾ ਕਿਰਾਏ ਤੇ ਲੈਂਦਾ ਹੈ। ਇਹ ਢਾਬਾ ਦੋਰਾਹਾ ਲੁਧਿਆਣਾ ਕੋਲ ਪੈਂਦਾ ਸੀ। ਇਸੇ ਢਾਬੇ ਤੇ ਹੀ ਇੱਕ ਦਿਨ ਹੁੰਦਾ ਕੀ ਹੈ ਕਿ ਇੱਕ ਮਿੱਟੀ ਘੱਟੇ ਨਾਲ ਲਿਬੜਿਆ ਬੰਦਾ ਉਹਨਾਂ ਦੇ ਕੋਲ ਆਉਂਦਾ ਹੈ, ਜੋ ਅਧਰੰਗ ਦੀ ਬਿਮਾਰੀ ਦਾ ਵੀ ਸ਼ਿਕਾਰ ਸੀ। ਇੱਕ ਬਿਮਾਰ ਬੰਦੇ ਨੂੰ ਢਾਬੇ ਤੇ ਡਿੱਗਾ ਪਿਆ ਵੇਖ ਕੇ ਗੁਰਪ੍ਰੀਤ ਤੇ ਉਸਦੇ ਸਾਥੀ ਉਸ ਬਿਮਾਰ ਬੰਦੇ ਨੂੰ ਚੁੱਕ ਕੇ ਪਹਿਲਾਂ ਨਵ੍ਹਾਉਂਦੇ ਹਨ, ਫਿਰ ਉਸ ਨੂੰ ਸਾਫ਼ ਕੱਪੜੇ ਪਵਾ ਕੇ ਉਸ ਨੂੰ ਰੋਟੀ ਪਾਣੀ ਖਵਾਉਂਦੇ ਹਨ। ਇਹ ਸਾਰਾ ਕੁਝ ਕਰਦਿਆਂ ਗੁਰਪ੍ਰੀਤ ਨੇ ਬੰਦੇ ਦੀਆਂ ਤਸਵੀਰਾਂ ਆਪਣੇ ਫੋਨ ਵਿੱਚ ਖਿੱਚ ਲਈਆਂ ਤੇ ਫਿਰ ਉਹਨਾਂ ਨੂੰ ਆਪਣੀ ਫੇਸਬੁੱਕ ਆਈਡੀ ਉੱਤੇ ਪਾ ਦਿੱਤਾ।
ਫੋਟੋਆਂ ਨਾਲ ਮਿੰਟੂ ਵੱਲੋਂ ਉਸ ਬਿਮਾਰ ਬੰਦੇ ਦਾ ਘਰ ਲੱਭਣ ਦੀ ਅਪੀਲ ਵੀ ਕੀਤੀ ਗਈ ਸੀ, ਜਿਸ ਕਰਕੇ ਇਹਨਾਂ ਫੋਟੋਆਂ ਨੂੰ ਲੋਕ ਅੱਗੇ ਤੋਂ ਅੱਗੇ ਸ਼ੇਅਰ ਕਰ ਦਿੰਦੇ ਤੇ ਉਸ ਬੰਦੇ ਦਾ ਪਰਿਵਾਰ ਵੀ ਲੱਭ ਜਾਂਦਾ ਹੈ, ਜੋ ਢਾਬੇ ਤੇ ਆਪਣੇ ਬਿਮਾਰ ਬੰਦੇ ਨੂੰ ਮਿਲਣ ਵਾਸਤੇ ਆਉਂਦਾ। ਮਿਲਣ ਤੋਂ ਬਾਅਦ ਗੁਰਪ੍ਰੀਤ ਨੇ ਤਾਂ ਸੋਚਿਆ ਸੀ ਕਿ ਸ਼ਾਇਦ ਹੁਣ ਇਹ ਆਪਣੇ ਬੰਦੇ ਨੂੰ ਆਪਣੇ ਨਾਲ ਲੈ ਜਾਣਗੇ, ਪਰ ਉਸਦੇ ਪਰਿਵਾਰਕ ਮੈਂਬਰ ਉਸ ਨੂੰ ਨਾਲ ਜਾਣ ਤੋਂ ਇਨਕਾਰ ਕਰ ਦਿੰਦੇ ਕਿ ਅਸੀਂ ਇਸ ਨੂੰ ਸਾਂਭ ਨਹੀਂ ਸਕਦੇ, ਤੁਸੀਂ ਜਿੱਥੋਂ ਇਹ ਤੁਹਾਨੂੰ ਮਿਲਿਆ ਹੈ ਉੱਥੇ ਹੀ ਛੱਡ ਆਓ। ਜਿਸ ਤੋਂ ਬਾਅਦ ਮਜਬੂਰਨ ਗੁਰਪ੍ਰੀਤ ਨੂੰ ਉਸ ਬੰਦੇ ਨੂੰ ਆਪਣੇ ਨਾਲ ਢਾਬੇ ਤੇ ਹੀ ਰੱਖਣਾ ਪੈਂਦਾ ਹੈ। ਇਸ ਘਟਨਾ ਤੋਂ ਬਾਅਦ ਹੋਰ ਵੀ ਕਾਫੀ ਲੋੜਵੰਦ ਲੋਕ ਮਿੰਟੂ ਕੋਲ ਆਉਂਦੇ ਹੁੰਦੇ ਸਨ, ਜਿਨ੍ਹਾਂ ਦੀ ਉਸਨੇ ਸਹਾਇਤਾ ਕੀਤੀ ਤੇ ਇਸ ਦੇ ਨਾਲ-ਨਾਲ ਆਪਣਾ ਇੱਕ ਫੇਸਬੁੱਕ ਪੇਜ ਬਣਾਇਆ, ਜਿੱਥੇ ਉਹ ਮਦਦ ਕਰਨ ਦੀਆਂ ਫੋਟੋਆਂ ਅਪਲੋਡ ਕਰਿਆ ਕਰਦਾ ਸੀ। ਸਮਾਂ ਬੀਤਿਆ ਤਾਂ ਉਹਨਾਂ ਦੇ ਢਾਬੇ ਤੇ ਇੱਕ ਹੋਰ ਬੰਦਾ ਆਉਂਦਾ ਹੈ, ਜਿਸ ਦੇ ਵੱਡੇ ਵੱਡੇ ਵਾਲ, ਵੱਡੇ ਵੱਡੇ ਨਹੁੰ ਤੇ ਮੈਲ ਨਾਲ ਭਰੇ ਹੋਏ ਕੱਪੜੇ ਪਾਏ ਹੋਏ ਸਨ। ਗੁਰਪ੍ਰੀਤ ਨੇ ਇਸ ਬੰਦੇ ਨਾਲ ਵੀ ਪਹਿਲਾਂ ਦੀ ਤਰ੍ਹਾਂ ਉਸ ਨੂੰ ਨਵ੍ਹਾਇਆ, ਫਿਰ ਉਸ ਦੇ ਨਵੇਂ ਕੱਪੜੇ ਪਾਏ ਤੇ ਫਿਰ ਖਾਣਾ ਖਵਾਇਆ। ਨਾਲ ਹੀ ਉਸ ਦੀਆਂ ਫੋਟੋਆਂ ਖਿੱਚ ਕੇ ਫੇਸਬੁੱਕ ਉੱਤੇ ਅਪਲੋਡ ਕਰ ਦਿੱਤੀਆਂ। ਇਸ ਬੰਦੇ ਦਾ ਪਰਿਵਾਰ ਵੀ ਲੱਭ ਗਿਆ ਤੇ ਉਹ ਬੰਦਾ ਆਪਣੇ ਪਰਿਵਾਰ ਨੂੰ ਵੇਖ ਕੇ ਇੰਨਾ ਖੁਸ਼ ਹੋਇਆ ਕਿ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਤੁਰੇ। ਇਹ ਸੀਨ ਵੇਖ ਕੇ ਗੁਰਪ੍ਰੀਤ ਵੀ ਭਾਵੁਕ ਹੋ ਗਿਆ ਤੇ ਇੱਥੋਂ ਹੀ ਉਸਨੇ ਨਿਰਣਾ ਕੀਤਾ ਕਿ ਸ਼ਾਇਦ ਪ੍ਰਮਾਤਮਾ ਨੇ ਉਸ ਕੋਲੋਂ ਇਹੀ ਕਾਰਜ ਹੀ ਕਰਵਾਉਣਾ ਹੈ। ਹੌਲੀ-ਹੌਲੀ ਸਮਾਂ ਬੀਤਣ ਤੇ ਇੱਦਾਂ ਦੇ ਲੋੜਵੰਦ ਪੰਜ ਸੱਤ ਬੰਦੇ ਉਹਨਾਂ ਦੇ ਢਾਬੇ ਤੇ ਆ ਕੇ ਰਹਿਣ ਲੱਗ ਪਏ, ਜਿਨ੍ਹਾਂ ਨੂੰ ਸਮਾਜ ਵਿੱਚ ਘਿਰਣਾ ਦੀ ਨਿਗਾਹ ਨਾਲ ਵੇਖਿਆ ਜਾਂਦਾ ਸੀ। ਇਸ ਤੋਂ ਬਾਅਦ ਫਿਰ ਗੁਰਪ੍ਰੀਤ ਨੇ ਆਪਣੀ ਫੇਸਬੁੱਕ I D ਦਾ ਨਾਮ ਬਦਲ ਕੇ manukhtadisewa ਸਭ ਤੋਂ ਵੱਡੀ ਸੇਵਾ ਰੱਖ ਲਿਆ ਤੇ ਇੱਕ ਸੰਸਥਾ ਬਣਾ ਲਈ। ਹੌਲੀ-ਹੌਲੀ ਬੇਸਹਾਰਾ ਲੋਕਾਂ ਦੀ ਗਿਣਤੀ ਢਾਬੇ ਤੇ ਵੱਧਦੀ ਗਈ। ਦੂਰ-ਦੂਰ ਤੋਂ ਲੋਕ ਫੋਨ ਕਰਕੇ ਮਿੰਟੂ ਦੇ ਇਹਨਾਂ ਕੰਮਾਂ ਦੀ ਸਰਾਹਨਾ ਕਰਨ ਲੱਗੇ ਤੇ ਕਈ ਵਿੱਤੀ ਮਦਦ ਵੀ ਦੇਣ ਲੱਗ ਪਏ। ਇਸ ਤਰ੍ਹਾਂ ਫਿਰ ਇੱਕ ਦਿਨ ਗੁਰਪ੍ਰੀਤ ਨੇ ਇਹਨਾਂ ਸਾਰੇ ਬੇਸਹਾਰਾ ਲੋਕਾਂ ਨੂੰ ਨਾਲ ਲੈ ਕੇ ਹੰਬੜਾ ਰੋਡ ਤੇ ਪੈਂਦੇ ਪਿੰਡ ਬਾਰਨਹਾਰਾ ਦੀ ਸਰਕਾਰੀ ਜ਼ਮੀਨ ਵਿੱਚ ਤੰਬੂ ਗੱਡ ਦਿੱਤੇ ਤੇ ਸਾਰੇ ਬੇਸਹਾਰਾ ਲੋਕਾਂ ਦੇ ਨਾਲ ਉੱਥੇ ਹੀ ਰਹਿਣ ਲੱਗ ਪਿਆ, ਜਿਨ੍ਹਾਂ ਵਿੱਚੋਂ ਕਿਸੇ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਕਿਸੇ ਦੇ ਸੱਟਾਂ ਲੱਗਣ ਕਾਰਨ ਕੀੜੇ ਤੱਕ ਪੈ ਗਏ ਸਨ ਤੇ ਕਈ ਚੱਲ ਫਿਰ ਨਹੀਂ ਸਕਦੇ ਸਨ। ਇਸ ਕੰਮ ਵਿੱਚ ਗੁਰਪ੍ਰੀਤ ਦੇ ਕੁਝ ਖਾਸ ਦੋਸਤਾਂ ਨੇ ਵੀ ਉਸ ਦਾ ਸਾਥ ਦਿੱਤਾ ਤੇ ਮਿੰਟੂ ਢਾਈ ਸਾਲਾਂ ਤੱਕ ਤੰਬੂਆਂ ਵਿੱਚ ਹੀ ਉਹਨਾਂ ਬੇਆਸਰਿਆਂ ਦੀ ਸੇਵਾ ਸੰਭਾਲ ਕਰਦਾ ਰਿਹਾ। ਹੌਲੀ-ਹੌਲੀ ਦੂਰ-ਦੂਰ ਤੋਂ ਲੋਕ ਆਪਣੇ ਆਸ-ਪਾਸ ਪਏ ਬੇਸਹਾਰਾ ਲੋਕਾਂ ਦੀ ਜਾਣਕਾਰੀ ਮਿੰਟੂ ਨੂੰ ਫੋਨ ਤੇ ਦੇਣ ਲੱਗੇ ਤੇ ਮਰੀਜ਼ਾਂ ਦੀ ਗਿਣਤੀ ਕਾਫੀ ਵੱਧ ਗਈ। ਇਸੇ ਦੌਰਾਨ ਉਹਨਾਂ ਦੀ ਸੰਸਥਾ ਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਜਾਂਦੀ ਹੈ ਤੇ ਗੱਲ ਪੁਲਿਸ ਤੱਕ ਪਹੁੰਚ ਜਾਂਦੀ। ਪੁਲਿਸ ਮਿੰਟੂ ਕੋਲੋਂ ਰਜਿਸਟ੍ਰੇਸ਼ਨ ਨੰਬਰ ਪੁੱਛਦੀ ਹੈ। ਇਸ ਘਟਨਾ ਤੋਂ ਬਾਅਦ ਹੀ ਫਿਰ ਉਸਨੇ manukhtadisewa ਸਭ ਤੋਂ ਵੱਡੀ ਸੇਵਾ ਸੰਸਥਾ ਦੀ ਰਜਿਸਟ੍ਰੇਸ਼ਨ ਕਰਵਾ ਕੇ ਇੱਕ ਮਾਨਤਾ ਪ੍ਰਾਪਤ ਸੰਸਥਾ ਬਣਾ ਲਈ ਤੇ ਫਿਰ ਤਿੰਨ ਭਰਾਵਾਂ ਨੇ ਆਪਣੀ ਜੱਦੀ ਜ਼ਮੀਨ ਵਿੱਚੋਂ ਅੱਧਾ ਅੱਧਾ ਕਿੱਲਾ ਛੱਡ ਕੇ ਡੇਢ ਕਿੱਲੇ ਜ਼ਮੀਨ ਵਿੱਚ ਇਸ ਸੰਸਥਾ ਦਾ ਸੁਪਨਿਆਂ ਦਾ ਘਰ ਬਣਾਉਣ ਦੀ ਸ਼ੁਰੂਆਤ ਕੀਤੀ। ਸਭ ਤੋਂ ਪਹਿਲਾਂ ਜਿਹੜਾ ਬੰਦਾ ਉਹਨਾਂ ਦੇ ਢਾਬੇ ਤੇ ਆਇਆ ਸੀ, ਜਿਸ ਨੂੰ ਅਧਰੰਗ ਦੀ ਬਿਮਾਰੀ ਸੀ, ਉਸ ਦੇ ਹੱਥਾਂ ਤੋਂ ਹੀ ਸੁਪਨਿਆਂ ਦੇ ਘਰ ਦਾ ਨੀਂਹ ਪੱਥਰ ਰਖਵਾਇਆ ਗਿਆ। ਸੁਪਨਿਆਂ ਦੇ ਘਰ ਵਿੱਚ ਇੱਕ ਟੀਵੀ ਹਾਲ ਬਣਿਆ ਹੋਇਆ ਏ, ਇੱਕ ਬੱਚਿਆਂ ਦਾ ਸਕੂਲ ਬਣਿਆ ਹੋਇਆ ਏ, ਇੱਕ ਸੌ ਬੈੱਡਾਂ ਵਾਲਾ ਹਾਲ ਹੋਰ ਬਣਿਆ ਹੋਇਆ ਏ। ਮਰੀਜ਼ਾਂ ਦੇ ਇਲਾਜ ਲਈ ਇੱਕ ਹਸਪਤਾਲ ਵੀ ਬਣਾਇਆ ਗਿਆ ਏ ਤੇ ਨਾਲ ਹੀ ਇੱਕ ਗੁਰਦੁਆਰਾ ਸਾਹਿਬ ਵੀ ਸਥਾਪਿਤ ਕੀਤਾ ਹੋਇਆ। ਅੱਜ ਦੀ ਤਰੀਕ ਵਿੱਚ ਗੁਰਪ੍ਰੀਤ ਸਿੰਘ ਮਿੰਟੂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਉਹਨਾਂ ਦਾ ਕੋਈ ਵੀ ਅਕਾਊਂਟ ਨੰਬਰ ਜਨਤਕ ਨਹੀਂ, ਜਿਸ ਵਿੱਚ ਪੈਸਿਆਂ ਦੀ ਮੰਗ ਕੀਤੀ ਗਈ ਹੋਵੇ। ਇਸ ਤੋਂ ਇਲਾਵਾ ਇਹ ਵੀ ਦਾਅਵਾ ਕੀਤਾ ਜਾਂਦਾ ਹੈ ਕਿ ਅੱਠ ਸੌ ਤੋਂ ਵੱਧ ਮਰੀਜ਼ ਠੀਕ ਹੋ ਕੇ ਆਪਣੇ ਘਰ ਜਾ ਚੁੱਕੇ ਹਨ। ਜਿਸ ਵੇਲੇ ਉਹ ਅਜੇ ਤੰਬੂਆਂ ਵਿੱਚ ਰਹਿ ਰਹੇ ਸਨ, ਉਸ ਵਕਤ ਉਹਨਾਂ ਕੋਲ ਸੈਂਤੀ ਲੱਖ ਰੁਪਏ ਅਕਾਊਂਟ ਵਿੱਚ ਇਕੱਠੇ ਹੋ ਗਏ ਸਨ, ਜੋ ਵੀਡੀਓ ਵੇਖ ਕੇ ਲੋਕਾਂ ਵੱਲੋਂ ਭੇਜੇ ਗਏ ਸਨ। ਇਸ ਤੋਂ ਬਾਅਦ ਗੁਰਪ੍ਰੀਤ ਨੇ ਇੱਕ ਵੀਡੀਓ ਰਾਹੀਂ ਲੋਕਾਂ ਨੂੰ ਅਪੀਲ ਕੀਤੀ ਕਿ ਸਾਨੂੰ ਕੋਈ ਵੀ ਪੈਸੇ ਨਾ ਭੇਜੇ, ਸਾਡੀਆਂ ਜ਼ਰੂਰਤਾਂ ਦਾ ਸਮਾਨ ਸਾਨੂੰ ਭੇਜ ਦਿਆ ਕਰੋ। ਹੁਣ ਅੱਜ ਦੇ ਸਮੇਂ ਸੰਸਥਾ ਦੇ ਬਾਹਰ ਗੇਟ ਤੇ ਰਾਸ਼ਨ, ਦਵਾਈਆਂ, ਕੱਪੜੇ, ਸੀਮਿੰਟ, ਇੱਟਾਂ, ਸਰੀਆ ਵਰਗੀਆਂ ਹੋਰ ਜ਼ਰੂਰੀ ਵਰਤੋਂ ਦੀਆਂ ਸਮਾਨਾਂ ਦੀ ਲਿਸਟ ਲਾ ਦਿੱਤੀ ਜਾਂਦੀ ਹੈ, ਜੋ ਲੋਕ ਉੱਥੋਂ ਹੀ ਵੇਖ ਕੇ ਸਾਰਾ ਕੁਝ ਸਮਾਨ ਦੇ ਜਾਂਦੇ ਹਨ ਤੇ ਹਸਪਤਾਲਾਂ ਦੇ ਬਿੱਲ ਵੀ ਐਡਵਾਂਸ ਵਿੱਚ ਜਮ੍ਹਾਂ ਹੋ ਜਾਂਦੇ ਹਨ। ਗੁਰਪ੍ਰੀਤ ਵੱਲੋਂ ਇੱਕ ਸੁਸਾਇਟੀ ਵੀ ਬਣਾਈ ਹੋਈ ਹੈ, ਜਿਸ ਦੇ ਕਰੀਬ ਬਾਰਾਂ ਸੌ ਮੈਂਬਰ ਹਨ, ਜੋ ਹਰ ਮਹੀਨੇ ਪੈਸੇ ਇਕੱਠੇ ਕਰਦੇ ਹਨ ਤੇ ਹਰੇਕ ਮਹੀਨੇ ਕਰੀਬ ਬਾਰਾਂ ਤੇਰਾਂ ਲੱਖ ਰੁਪਏ ਇਕੱਠੇ ਹੋ ਜਾਂਦੇ ਹਨ। ਇਸ ਤੋਂ ਇਲਾਵਾ ਬਾਰਾਂ ਤੇਰਾਂ ਮੁਲਾਜ਼ਮ ਵੀ ਸੰਸਥਾ ਵਿੱਚ ਰੱਖੇ ਹੋਏ ਹਨ। ਅੱਜ ਕਰੀਬ ਤਿੰਨ ਸੌ ਲੋੜਵੰਦ ਲੋਕ ਸੁਪਨਿਆਂ ਦੇ ਘਰ ਵਿੱਚ ਰਹਿ ਰਹੇ ਹਨ। ਸੋ ਦੋਸਤੋ, ਇਹ ਸੀ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਤੇ ਉਸ ਦੀ manukhtadisewa ਸੰਸਥਾ ਦਾ ਅਸਲ ਸੱਚ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।